ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਅਟਾਰੀ ਬਾਰਡਰ ਨੂੰ ਬੰਦ ਕਰ ਦਿੱਤਾ ਗਿਆ ਹੈ। ਹਾਲਾਂਕਿ ਰੀਟਰੀਟ ਸੈਰਾਮਨੀ ਜਿਹੜੀ ਹਰ ਰੋਜ਼ ਹੁੰਦੀ ਹੈ ਭਾਰਤ ਪਾਕ ਦੇ ਵਿੱਚ, ਉਹ ਜ਼ਰੂਰ ਹੋਏਗੀ। ਸੋ ਅਸੀਂ ਇਸ ਵੇਲੇ ਅਟਾਰੀ ਬਾਰਡਰ ਤੇ ਖੜੇ ਹਾਂ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਇਸ ਦੇ ਨਾਲ ਹੀ ਭਾਰਤ ਸਰਕਾਰ ਦੁਆਰਾ ਜਿਹੜਾ ਫੈਸਲਾ ਲਿੱਤਾ ਗਿਆ ਹੈ ਕਿ ਜਿਹੜੇ ਵੀ ਨਾਗਰਿਕ ਪਾਕਿਸਤਾਨ ਦੇ ਭਾਰਤ ਦੇ ਵਿੱਚ ਆਏ ਆ, ਉਹ ਅੜਤਾਲੀ ਘੰਟਿਆਂ ਦੇ ਅੰਦਰ ਆਪਣੇ ਮੁਲਕ ਪਾਕਿਸਤਾਨ ਨੂੰ ਮੁੜ ਜਾਣ ਤੇ ਜਿਹੜੇ ਪਾਕਿਸਤਾਨ ਦੇ ਵਿੱਚ ਭਾਰਤੀ ਗਏ ਆ, ਉਹ ਵੀ ਵਾਪਸ ਭਾਰਤ ਦੇ ਵਿੱਚ ਅੜਤਾਲੀ ਘੰਟੇ ਦੇ ਦੇ ਅੰਦਰ ਪੁੱਜਣ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ, ਹਾਲਾਂਕਿ ਉਹਨਾਂ ਦਾ ਵੀਜ਼ਾ ਜ਼ਰੂਰ ਪਿਆ ਸੀ, ਲੇਕਿਨ ਉਹ ਵਾਪਿਸ ਜ਼ਰੂਰ ਜਾ ਰਹੇ ਆ, ਕਿਉਂਕਿ ਜਿਹੜਾ ਫੈਸਲਾ ਆਇਆ ਵਾ ਉਹਨਾਂ ਨੂੰ ਐ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਮੁਸ਼ਕਲਾਂ ਨਾ ਹੋਣ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਇਸ ਜਗ੍ਹਾ ਤੇ ਜ਼ਰੂਰ ਪੁੱਜੇ ਆ ਜਿਹੜੇ ਭਾਰਤ ਦੇ ਵਿੱਚ ਆਏ ਸੀ, ਲੇਕਿਨ ਹੁਣ ਇਸ ਵੇਲੇ ਆਪਣੇ ਮੁਲਕ ਪਾਕਿਸਤਾਨ ਦੇ ਵਿੱਚ ਜਾ ਰਹੇ ਆ। ਹਾਲਾਂਕਿ ਵੀਜ਼ਾ ਜ਼ਰੂਰ ਪਿਆ ਸੀ। ਸੋ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਇਸ ਬਾਰੇ ਕੀ ਸੋਚਦੇ ਆ। सर, थोड़ा सा बता दो, कितनी देर का वीजा पड़ा था आपका?
तीन महीने का।
तीन महीने का।
हाँ, तो आए कब थे आप?
अभी कल आए।
हम्म अच्छा, अभी तीन महीने का। कहाँ कहाँ के लिए वीजा था आपका? कहाँ रुके थे आप?
कराची। कराची जाना है हमको।
नहीं नहीं, यहाँ कहाँ आए थे?
यहाँ तो हम ये अमृतसर आए थे।
हम्म घूमने के लिए?
नहीं, घूमने के लिए नहीं, कुटुंब में मिलने के लिए।
अच्छा, तो अभी वापस जा रहे हैं। जो फैसला आया है अड़तालीस घंटे के अंदर जो जो भी पाकिस्तानी भारतीय में वापस आ रहे हैं, कैसे देखते हैं जो हमला हुआ है, अटैक हुआ है, उसको कैसे देखते हैं आप?
वो गलत देखते हैं,
हम इधर निकल गए थे ना।
हम्म
हमको पता होता तो निकलते ही नहीं।
बाबा क्या नाम है आपका? सरकार को अपील करना चाहेंगे सर कोई?
चलो भैया, जावा।
बाबा क्या नाम है आपका? बाबा
मैम, आप क्या कहेंगे?
क्या भाई नहीं, बंद करो, बंद करो।
हाँ जी, थोड़ा सा बता दो, कैसे कैसे देखते हैं आप इस फैसले को कि जो आतंकवादी हमला
नहीं, थोड़ा सा भी नहीं बताना है। अरे हमें जाने, ये गलत हुआ है, गलत हुआ है, ये गलत गलत हुआ है।
ਸੋ ਜਿਹੜੇ ਨਾਗਰਿਕ ਆ ਪਾਕਿਸਤਾਨ ਦੇ, ਉਹ ਜ਼ਰੂਰ ਸੋਚਦੇ ਆ ਕਿ ਇਹ ਗਲਤ ਹੋਇਆ। ਸੋ ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਆ ਕਿ ਜਿਹੜੇ ਲੋਕ ਜ਼ਰੂਰ ਇਸ ਜਗ੍ਹਾ ਤੇ ਪੁੱਜ ਰਹੇ ਆ ਆਪਣੇ ਮੁਲਕ ਪਾਕਿਸਤਾਨ ਜਾਣ ਦੇ ਲਈ। ਹਾਲਾਂਕਿ ਉਹਨਾਂ ਦਾ ਵੀਜ਼ਾ ਜ਼ਰੂਰ ਤਿੰਨ ਮਹੀਨੇ ਦਾ ਸੀ, ਲੇਕਿਨ ਕੱਲ ਹੀ ਉਹ ਜਿਹੜੇ ਭਾਰਤ ਦੇ ਵਿੱਚ ਪੁੱਜੇ ਸੀ, ਲੇਕਿਨ ਫੈਸਲਾ ਜਿਹੜਾ ਸ਼ਾਮ ਨੂੰ ਭਾਰਤ ਸਰਕਾਰ ਦਾ ਆਇਆ ਵਾ, ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਜਾਣ ਲਈ ਮਜਬੂਰ ਜ਼ਰੂਰ ਹੋਣਾ ਪਿਆ। ਸੋ ਹਾਲਾਤ ਇਸ ਵੇਲੇ ਹੈ ਕਿ ਦੋਵੇਂ ਦੇਸ਼ਾਂ ਦੇ ਵਿੱਚ ਤਣਾਅ ਦਾ ਮਾਹੌਲ ਜ਼ਰੂਰ ਹੈ। ਲੋਕ ਆਪਣੇ ਮੁਲਕ ਵਾਪਸ ਜ਼ਰੂਰ ਜਾ ਰਹੇ ਆ। ਜਿਹੜੇ ਵੀ ਜਿਹੜੇ ਭਾਰਤੀ ਲੋਕ ਪਾਕਿਸਤਾਨ ਦੇ ਵਿੱਚ ਹੀ, ਉਹ ਭਾਰਤ ਵਾਪਸ ਆ ਰਹੇ ਆ ਤੇ ਜਿਹੜੇ ਪਾਕਿਸਤਾਨ ਦੇ ਲੋਕ ਭਾਰਤ ਦੇ ਵਿੱਚ ਸੀ, ਉਹ ਵਾਪਸ ਪਾਕਿਸਤਾਨ ਜਾ ਰਹੇ ਆ ਤੇ ਜਿਹੜੇ ਇੰਡੀਅਨ ਪਾਕਿਸਤਾਨ ਦੇ ਵਿੱਚ ਸੀ, ਉਹ ਵੀ ਆਪਣੇ ਮੁਲਕ ਇੰਡੀਆ ਵਾਪਸ ਆ ਰਹੇ ਆ। Punjab Tak, ਅੰਮ੍ਰਿਤਸਰ।